ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਅਮਰਦਾਸ ਜੀ ਪਾਸੋਂ ਰਾਗ ਮਾਰੂ ਵਿੱਚ ਉਚਾਰੀ ਹੋਈ ਬਾਣੀ ਵਿੱਚੋਂ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਅਠਾਸੀ ਤੇ ਸੁਭਾਇਮਾਨ ਹਨ। ਪੌੜੀ Takhat Raja So Bahe ਜੇ ਤਖਤੈ ਲਾਇਕ ਹੋਈ। ਇਸ ਸ਼ਬਦ ਨੂੰ ਆਪਾਂ ਭਾਈ ਸੁਰਿੰਦਰ ਸਿੰਘ ਜੀ ਦੀ ਹਜ਼ੂਰੀ ਰਾਗੀ ਜੋ ਕਿ ਹਨ ਸ੍ਰੀ ਦਰਬਾਰ ਸਾਹਿਬ ਦੇ, ਉਹਨਾਂ ਦੀ ਧੁਨ ਤੇ ਆਧਾਰਿਤ ਸਿੱਖਣ ਜਾ ਰਹੇ ਹਾਂ। ਤੇ ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ ਤਾਂ ਤੀਜੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਹਾਈ ਪਿਚ ਵਿੱਚ ਬਿਲਕੁਲ ਨਹੀਂ ਜਾ ਰਿਹਾ ਹੈ। ਤੇ ਮੰਦ ਸਪਤਕ ਵਿੱਚ ਇਸ ਸ਼ਬਦ ਵਿੱਚ ਕੋਮਲ ਨੀ ਅਤੇ ਪਾ ਇਹ ਦੋ ਸਵਰ ਲੱਗਦੇ ਹਨ, ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਰੇ ਕੋਮਲ ਅਤੇ ਸ਼ੁੱਧ ਦੋਨੋਂ ਲੱਗਦੇ ਹਨ, ਗਾ ਕੋਮਲ ਅਤੇ ਸ਼ੁੱਧ ਦੋਨੋਂ ਲੱਗਦੇ ਹਨ, ਸ਼ੁੱਧ ਮਾ, ਪਾ ਅਤੇ ਕੋਮਲ ਧਾ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ। ਪਹਿਲਾਂ ਆਪਾਂ ਸਥਾਈ ਸੁਣਦੇ ਹਾਂ ਅਤੇ ਸਿੱਖਦੇ ਹਾਂ, ਫਿਰ ਸਿੱਖਾਂਗੇ ਆਪਾਂ ਅੰਤਰਾ। Takhat Raja Se Bahe ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ। Takhat Raja So Bahe ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ। Takhat Raja So Bahe ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ। ਜਿਨੀ ਸੱਚ ਪਛਾਣਿਆ ਸਚ ਰਾਜੇ ਸੇਈ, ਸਚ ਰਾਜੇ ਸੇਈ। ਜਿਨੀ ਸੱਚ ਪਛਾਣਿਆ ਸਚ ਰਾਜੇ ਸੇਈ, ਸਚ ਰਾਜੇ ਸੇਈ। Takhat Raja So Bahe ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ। ਜਿਨੀ ਸੱਚ ਪਛਾਣਿਆ ਸਚ ਰਾਜੇ ਸੇਈ, ਸਚ ਰਾਜੇ ਸੇਈ।
ਜਿਨੀ ਸੱਚ ਪਛਾਣਿਆ ਸਚ ਰਾਜੇ ਸੇ, ਸਚ ਰਾਜੇ ਸੇ। Takhat Raja So Bahe ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ। ਹੁਣ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ ਇਹਨਾਂ। Takhat Raja So Bahe, Takhat Raja So Bahe ਜੇ ਤਖਤੈ ਲਾਇਕ ਹੋਈ। Takhat Raja So Bahe ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ। ਜਿਨੀ ਸੱਚ ਪਛਾਣਿਆ ਸਚ ਰਾਜੇ ਸੇ, ਜਿਨੀ ਸੱਚ ਪਛਾਣਿਆ, ਜਿਨੀ ਸੱਚ ਪਛਾਣਿਆ ਸਚ ਰਾਜੇ ਸੇ, ਸਚ ਰਾਜੇ ਸੇ, ਸਚ ਰਾਜੇ ਸੇ। ਸਚ ਰਾਜੇ ਸੇ, ਸਚ ਰਾਜੇ ਸੇ। Takhat Raja So Bahe ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ, ਜੇ ਤਖਤੈ ਲਾਇਕ ਹੋਈ।
ਤੇ ਅੰਤਰਾ, ਏ ਭੂਪਤ ਰਾਜੇ ਨਾ ਆਖੀਐ, ਦੂਜੇ ਪਾਏ ਦੁਖ ਹੋਈ, ਦੂਜੇ ਪਾਏ ਦੁਖ ਹੋਈ। ਏ ਭੂਪਤ ਰਾਜੇ ਨਾ ਆਖੀਐ, ਦੂਜੇ ਪਾਏ ਦੁਖ ਹੋਈ, ਦੂਜੇ ਪਾਏ ਦੁਖ ਹੋਈ। ਜਿਨੀ ਸੱਚ ਪਛਾਣਿਆ ਸਚ ਰਾਜੇ ਸੇ, ਸਚ ਰਾਜੇ ਸੇ, ਸਚ ਰਾਜੇ ਸੇ। ਇਸ ਤੋਂ ਬਾਅਦ Takhat Raja Se Bahe ਜੇ ਤਖਤ ਹੈ ਲਾਇਕ ਹੋਈ। ਤੇ ਹੁਣ ਆਪਾਂ ਅੰਤਰਾ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਏ ਭੂਪਤ ਰਾਜੇ ਨ ਆਖੀਐ, ਏ ਭੂਪਤ ਰਾਜੇ ਨ ਆਖੀਐ, ਦੂਜੇ ਪਾਏ ਦੁਖ ਹੋਈ। ਦੋ ਵਾਰ ਇੰਨਾ ਗਾਇਨ ਕਰਨਾ ਹੈ। ਏ ਭੂਪਤ ਰਾਜੇ ਨ ਆਖੀਐ, ਦੂਜੇ ਦੂਜੇ ਪਾਏ ਦੁਖ ਹੋਈ, ਦੂਜੇ ਪਾਏ ਦੁਖ ਹੋਈ, ਦੂਜੇ ਪਾਏ ਦੁਖ ਹੋਈ। ਫਿਰ ਇਹਦੇ ਨਾਲ ਜੁੜ ਜਾਂਦਾ ਹੈ। ਜਿਨੀ ਸੱਚ ਪਛਾਣਿਆ ਸਚ ਰਾਜੇ ਸੇ, ਸਚ ਰਾਜੇ ਸੇ, ਸਚ ਰਾਜੇ ਸੇ। ਅੱਗੇ Takhat Raja So Bahe ਜੇ ਤਖਤ ਲਾਇਕ ਹੋਈ, ਜੇ ਤਖਤ ਲਾਇਕ ਹੋਈ, ਜੇ ਤਖਤ ਲਾਇਕ ਹੋਈ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।